Dulabh janam punn phal paiyo birtha jaat abibekae !! Raje Indar samsar grih aasan bin Har bhagat kaho kih lekhae !! Na bichariyo raja Ram ko ras jih ras anras bisar jahi !! Rahaao! Jaan ajan bhaye ham bavar soch asoch divas jahi !! Indri sabal nibal bibek budh parmarath parves nahi !! Kahiat aan achariat an kachh samjh na pare apar maya !! Keh Ravidas udas das mat par har kop karo ji daya !!
ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਅਮੋਲਕ ਜਨਮ ਪ੍ਰਾਪਤ ਕਰਕੇ ਪ੍ਰਭੂ ਦਾ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਪ੍ਰਭੂ ਦੇ ਸਿਮਰਨ ਤੋਂ ਬਿਨਾਂ ਭਾਵੇਂ ਕਿਸੇ ਜੀਵ ਦੇ ਪਾਸ ਰਾਜੇ ਇੰਦਰ ਦੇ ਸਮਾਨ ਸਵਰਗ ਜਿੰਨਾ ਸੁਖ ਵੀ ਕਿਉਂ ਨਾ ਹੋਵੇ, ਪ੍ਰਭੂ ਭਗਤੀ ਤੋਂ ਬਿਨਾਂ ਉਸ ਦਾ ਜੀਵਨ ਨਿਸ਼ਫਲ ਹੈ। ਇਸ ਲਈ ਸਭ ਜੀਵਾਂ ਨੂੰ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ।
Dulabh janam punn phal paiyo birtha jaat abibekae !! Raje Indar samsar grih aasan ਬਿਨ ਹਰ ਭਗਤ ਕਹੋ ਕਹਿ ਲੇਖੈ।
ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੈ। ਜੀਵ ਨੂੰ 84 ਲੱਖ ਜੂਨਾਂ ਵਿੱਚ ਸਭ ਤੋਂ ਸ੍ਰੇਸ਼ਟ ਜੂਨੀ ਮਨੁੱਖ ਤਨ ਪ੍ਰਾਪਤ ਹੋਇਆ ਹੈ, ਜੋ ਕਿ ਬਹੁਤ ਹੀ ਅਮੋਲਕ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਫਰਮਾਉਂਦੇ ਹਨ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੁਇੰਗਰੇ ਬਹੁ ਨਾ ਲਾਗੇ ਡਾਰ। ਮਾਨਸ ਜਨਮ ਇੰਨਾ ਅਮੋਲਕ ਹੈ, ਇੰਨਾ ਦੁਰਲਭ ਹੈ ਕਿ ਜਿਵੇਂ ਫਲਾਂ ਦੇ ਪੇੜ ਨਾਲ ਫਲ ਤੋੜ ਲਿਆ ਜਾਵੇ, ਉਹ ਦੁਬਾਰਾ ਨਹੀਂ ਲੱਗਦਾ। ਇਸ ਪ੍ਰਕਾਰ ਇਹ ਸਾਨੂੰ ਜਨਮ ਵੀ ਦੁਬਾਰਾ ਨਹੀਂ ਮਿਲਣਾ। ਬਿਰਥਾ ਜਾਤ ਅਬਿਬੇਕੈ। ਆਤਮ ਵਿਚਾਰ ਤੋਂ ਬਿਨਾਂ ਅਸੀਂ ਸੰਸਾਰ 'ਚ ਕੀ ਕਰਨ ਆਏ ਹਾਂ? ਪ੍ਰਭੂ ਦੇ ਸਿਮਰਨ ਤੋਂ ਬਿਨਾਂ, ਸੋਝੀ ਤੋਂ ਬਿਨਾਂ ਇਹ ਜੀਵਨ ਵਿਅਰਥ ਜਾ ਰਿਹਾ ਹੈ। ਪ੍ਰਭੂ ਦੇ ਸਿਮਰਨ ਤੋਂ ਬਿਨਾਂ ਜੀਵ ਦੇ ਪਾਸ ਜੋ ਕੁਝ ਮਰਜ਼ੀ ਹੋਵੇ, ਸਭ ਕੁਝ ਵਿਅਰਥ ਹੈ। ਰਾਜੇ ਇੰਦਰ ਸਮਸਰ ਗ੍ਰਿਆਸਨ ਬਿਨ ਹਰ ਭਗਤ ਕਹੂ ਕੇ ਲੇਖੇ। ਭਾਵੇਂ ਕਿਸੇ ਜੀਵ ਦੇ ਪਾਸ ਰਾਜੇ ਇੰਦਰ ਦੇ ਸਮਾਨ ਸਵਰਗ ਜਿੰਨਾ ਸੁੱਖ ਹੋਵੇ, ਸੋਨੇ ਦੇ ਸਿੰਘਾਸਨ ਹੋਣ, ਮਹਿਲ ਮਾੜੀਆਂ ਹੋਣ, ਸਾਰੇ ਸੰਸਾਰਿਕ ਸੁੱਖ ਹੋਣ, ਬਿਨ ਹਰ ਭਗਤ ਕਹੂ ਕੇ ਲੇਖੇ। ਹਰ ਦੀ ਭਗਤੀ ਤੋਂ ਬਿਨਾਂ ਇਹ ਸਭ ਕੁਝ ਕਿਸੇ ਲੇਖੇ ਨਹੀਂ ਹੈ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਭਾਵੇਂ ਕਿਸੇ ਜੀਵ ਕੋਲ ਸਾਰੀ ਸ੍ਰਿਸ਼ਟੀ ਦਾ ਰਾਜ ਆ ਜਾਵੇ, ਉਹ ਵੀ ਦੁਖੀ ਹੈ। ਸੁਖੀ ਕੌਣ ਹੈ? ਜੋ ਹਰ ਦਾ ਸਿਮਰਨ ਕਰਦਾ ਹੈ। ਇਸ ਕਰਕੇ ਪ੍ਰਭੂ ਦੇ ਨਾਮ ਤੋਂ ਬਿਨਾਂ ਇਸ ਸੰਸਾਰ ਵਿੱਚ ਜੀਵ ਦੇ ਪਾਸ ਜੋ ਮਰਜ਼ੀ ਹੋਵੇ, ਸਭ ਕੁਝ ਵਿਅਰਥ ਹੈ। ਪ੍ਰਭੂ ਦੇ ਨਾਮ ਤੋਂ ਬਿਨਾਂ ਅੱਗੇ ਨਾਲ ਹੋਰ ਕੁਝ ਵੀ ਨਹੀਂ ਜਾਂਦਾ।
ਨਾ ਵਿਚਾਰਿਓ ਰਾਜਾ RAM ਕੋ ਰਸ, ਜਹ ਰਸ ਅਨਰਸ ਬਿਸਰ ਜਾਹੀ। ਰਹਾਉ।
ਇਸ ਜੀਵ ਨੇ ਪ੍ਰਭੂ ਦੇ ਬ੍ਰਹਮ ਆਨੰਦ ਰੂਪੀ ਰਸ ਨੂੰ ਨਹੀਂ ਵਿਚਾਰਿਆ।
ਉਸ ਨੂੰ ਪ੍ਰਾਪਤ ਨਹੀਂ ਕੀਤਾ। ਉਹ ਰਸ ਕਦੋਂ ਹੁੰਦਾ? ਜਿਸ ਵੇਲੇ ਜੀਵ ਗੁਰੂ ਤੋਂ ਸ਼ਬਦ ਲੈ ਕੇ ਉਸ ਦੀ ਕਮਾਈ ਕਰਦਾ, ਆਪਣੇ ਅੰਦਰ ਪਰਦਾ ਖੋਲ੍ਹ ਲੈਂਦਾ ਹੈ, ਉਸ ਵੇਲੇ ਇਸ ਜੀਵ ਨੂੰ ਬ੍ਰਹਮ ਆਨੰਦ ਰੂਪੀ ਰਸ ਆਉਂਦਾ ਹੈ, ਜਿਸ ਰਸ ਦਾ ਮੁਕਾਬਲਾ, ਜਿਸ ਆਨੰਦ ਦਾ ਮੁਕਾਬਲਾ ਸੰਸਾਰ ਦੇ ਕੋਈ ਵੀ ਰਸ ਨਹੀਂ ਕਰ ਸਕਦਾ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਜੈ ਰਸ ਅਨ ਰਸ ਬਿਸਰ ਜਾਹੇ। ਇਹ ਜੀਵ ਨੇ ਪ੍ਰਭੂ ਪਾਤਸ਼ਾਹ ਜੋ ਸਰਬ ਵਿਖੇ ਰਮਿਆ ਹੋਇਆ ਹੈ, ਉਸ ਦੇ ਰਸ ਨੂੰ ਨਹੀਂ ਵਿਚਾਰਿਆ, ਉਸ ਨੂੰ ਪ੍ਰਾਪਤ ਨਹੀਂ ਕੀਤਾ, ਜਿਸ ਰਸ ਦੇ ਆਉਣ ਨਾਲ ਸੰਸਾਰ ਦੇ ਬਾਕੀ ਸਾਰੇ ਰਸ ਫਿੱਕੇ ਲੱਗਦੇ ਹਨ, ਸਾਰੇ ਰਸ ਝੂਠੇ ਲੱਗਦੇ ਹਨ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਫਰਮਾਉਂਦੇ ਹਨ, ਪੀਆ ਰਾਮ ਰਸ ਪੀਆ ਰੇ, ਜੈ ਰਸ ਬਿਸਰ ਗਏ ਰਸ ਔਰ। ਕਿ ਮੈਂ ਇਸ ਸੰਸਾਰ ਵਿੱਚ ਆ ਕੇ ਪ੍ਰਭੂ ਦੇ ਨਾਮ ਰੂਪੀ ਸ੍ਰੇਸ਼ਟ ਰਸ ਨੂੰ ਪੀਤਾ ਹੈ ਔਰ ਜਿਸ ਰਸ ਦੇ ਪੀਣ ਨਾਲ ਹੋਰ ਸਾਰੇ ਰਸ ਭੁੱਲ ਗਏ ਹਨ।
ਜਾਨ ਜਾਨ ਭਏ ਹਮ ਬਾਵਰ, ਸੋਚ ਸੋਚ ਦਿਵਸ ਜਾਹੀ। ਇੰਦਰੀ ਸਬਲ ਨਿਬਲ ਬਿਬੇਕ ਬੁੱਧ, ਪਰਮਾਰਥ ਪਰਵੇਸ਼ ਨਹੀਂ।
ਜੀਵ ਇਸ ਸੰਸਾਰ ਵਿੱਚ ਸਭ ਕੁਝ ਜਾਣਦਾ ਹੈ ਕਿ ਪ੍ਰਭੂ ਦਾ ਨਾਮ ਸੱਚਾ ਹੈ, ਪਰ ਇਹ ਜੀਵ ਜਾਣ ਅਜਾਣ ਪਏ ਹਮ ਬਾਵਰ, ਸੋਚ ਅਸੋਚ ਦਿਵਸ ਜਾਈ। ਜਾਣਦਾ ਹੋਇਆ ਵੀ ਅਣਜਾਣ ਬਣਿਆ ਹੋਇਆ ਹੈ। ਇਸ ਲਈ ਜੀਵ ਦਾ ਸੋਚਾਂ ਵਿੱਚ ਦਿਨ ਰਾਤ ਬਤੀਤ ਹੁੰਦਾ ਜਾ ਰਿਹਾ ਹੈ। ਅਮੋਲਕ ਜੀਵਨ ਦਾ ਜੋ ਸਮਾਂ ਹੈ ਉਹ ਵਿਅਰਥ ਜਾ ਰਿਹਾ ਹੈ ਔਰ ਇਹ ਜੀਵ ਜਾਣਦਾ ਹੋਇਆ ਵੀ ਝੱਲਾ ਬਣ ਕੇ ਆਪਣੇ ਅਮੋਲਕ ਜੀਵਨ ਦਾ ਸਮਾਂ ਵਿਅਰਥ ਗਵਾ ਰਿਹਾ ਹੈ। ਇੰਦਰੀ ਸਬਲ ਨਿਬਲ ਵਿਵੇਕ ਬੁੱਧ ਪਰਮਾਰਥ ਪ੍ਰਵੇਸ਼ ਨਹੀਂ। ਇਹ ਜੀਵ ਅਣਜਾਣ ਬਣ ਕੇ ਆਪਣੀਆਂ ਜੋ ਇੰਦਰੀਆਂ ਹੈ ਉਸ ਦੇ ਪਿੱਛੇ ਲੱਗਾ ਹੋਇਆ ਹੈ। ਇੰਦਰੀ ਸਬਲ, ਇੰਦਰੀਆਂ ਆਪੋ ਆਪਣੇ ਵਿਸ਼ਿਆਂ ਵਿੱਚ ਪ੍ਰਬਲ ਹਨ, ਸ਼ਕਤੀਵਾਨ ਹਨ, ਭਾਵ ਵਿਸ਼ੇ ਵਿਕਾਰਾਂ ਲੱਗੀਆਂ ਹੋਈਆਂ ਹਨ। ਇਸ ਕਾਰਨ ਨਿਬਲ ਵਿਵੇਕ ਬੁੱਧ, ਜੀਵ ਦੀ ਸੋਚਣ ਸਮਝਣ ਦੀ ਜੋ ਸ਼ਕਤੀ ਹੈ ਨਸ਼ਟ ਹੋ ਗਈ ਹੈ, ਕਿਉਂਕਿ ਜੋ ਜੀਵ ਇੰਦਰੀਆਂ ਦੇ ਪਿੱਛੇ, ਇੰਦਰੀਆਂ ਦੇ ਵਿਸ਼ੇ ਵਿਕਾਰਾਂ ਵਿੱਚ ਲੱਗ ਜਾਂਦਾ ਹੈ, ਫਿਰ ਇਸ ਦੀ ਸੋਚਣ ਸਮਝਣ ਦੀ ਸ਼ਕਤੀ ਨਸ਼ਟ ਹੋ ਜਾਂਦੀ ਹੈ। ਫਿਰ ਇਹ ਜੀਵ ਪਰਮਾਤਮਾ ਸਿਮਰਨ ਨਹੀਂ ਕਰ ਸਕਦਾ, ਪਰਮਾਰਥ ਪ੍ਰਵੇਸ਼ ਨਹੀਂ। ਫਿਰ ਜੋ ਪਰਮਾਰਥ ਪਰਮਾਤਮਾ ਦਾ ਨਾਮ ਹੈ ਉਸ ਵਿੱਚ ਜੀਵ ਦਾ ਪ੍ਰਵੇਸ਼ ਨਹੀਂ ਹੁੰਦਾ, ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਕਿਉਂਕਿ ਇਹ ਜੀਵ ਇੰਦਰੀਆਂ ਦੇ ਅਧੀਨ ਹੋ ਕੇ ਵਿਸ਼ੇ ਵਿਕਾਰਾਂ ਪਿੱਛੇ ਲੱਗ ਕੇ ਆਪਣਾ ਅਮੋਲਕ ਜੀਵਨ ਦਾ ਸਮਾਂ ਬਤੀਤ ਕਰ ਰਿਹਾ ਹੈ।
ਕਹੀਅਤ ਆਨ ਅਚਰੀਅਤ ਅਨ ਕਛ, ਸਮਝ ਨਾ ਪਰੇ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ।
ਕਹੀਅਤ ਆਨ ਅਚਰੀਅਤ ਅਨ ਕਿਛ, ਸਮਝ ਨ ਪਰੇ ਅਪਰ ਮਾਇਆ। ਇਹ ਜੀਵ ਕਹਿੰਦਾ ਕੁਝ ਹੋਰ ਹੈ, ਕਰਦਾ ਕੁਝ ਹੋਰ ਹੈ। ਇਸ ਕਰਕੇ ਜੀਵ ਨੂੰ ਸੰਸਾਰ ਦੀ ਜੋ ਮਾਇਆ ਹੈ ਉਹਦੀ ਸਮਝ ਨਹੀਂ ਪੈਂਦੀ। ਇਸ ਕਰਕੇ ਜੀਵ ਅਮੋਲਕ ਜੀਵਨ ਵਿਅਰਥ ਗਵਾ ਰਿਹਾ ਹੈ। ਕਹਿ ਰਵਿਦਾਸ ਉਦਾਸ ਤਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਜਗਤ ਰਵਿਦਾਸ ਜੀ ਮਹਾਰਾਜ ਨਿਮਰਤਾ ਸਹਿਤ ਪ੍ਰਭੂ ਦੇ ਚਰਨਾਂ ਕਮਲਾਂ 'ਚ ਬੇਨਤੀ ਕਰਦੇ ਹਨ ਕਿ ਪ੍ਰਭੂ ਜੀ, ਮੈਂ ਆਪ ਦਾ ਦਾਸ ਹਾਂ, ਮੇਰੀ ਮੱਤ ਸੰਸਾਰ ਵੱਲੋਂ ਉਪਰਾਮ ਹੋ ਗਈ ਹੈ। ਆਪ ਕਿਰਪਾ ਕਰੋ, ਗੁੱਸੇ ਨੂੰ ਤਿਆਗ ਕੇ ਮੇਰੇ ਤੇ ਦਇਆ ਕਰਕੇ ਮੈਨੂੰ ਦਰਸ਼ਨ ਦਿਓ ਜੀ। ਜੋ ਜੀਵ ਇਸ ਦੁਰਲਭ ਜਨਮ ਵਿੱਚ ਨਿਮਰਤਾ ਸਹਿਤ ਪ੍ਰਭੂ ਅੱਗੇ ਅਰਦਾਸ ਕਰਦਾ ਹੈ ਔਰ ਪ੍ਰਭੂ ਦਾ ਸਿਮਰਨ ਕਰਦਾ ਹੈ, ਉਸ ਤੇ ਪ੍ਰਭੂ ਦਇਆਵਾਨ ਹੋ ਜਾਂਦਾ ਹੈ, ਆਪਣੇ ਦਰਸ਼ਨ ਦਿੰਦਾ ਹੈ ਔਰ ਤਾਂ ਅਮੋਲਕ ਜੀਵਨ ਸਫਲ ਹੋ ਜਾਂਦਾ ਹੈ। ਜੈ ਗੁਰਦੇਵ।